ਨਾਨਕ ਸਾਹਿਬ ਦੇ ਜੀਵਨ ਦੀ ਗੁਰਮੁਖੋ ਖਾਸੀਅਤ ਹੈ ਕਿ ਸਮਾਜ ਵਿੱਚ ਜਿਹੜੇ ਚਾਰ ਤਰ੍ਹਾਂ ਦੇ ਕੰਮ ਕੀਤੇ ਜਾਂਦੇ ਨੇ ਪਹਿਲਾਂ ਵੀ ਤੇ ਅੱਜ ਵੀ, ਉਹ ਚਾਰੇ ਤਰ੍ਹਾਂ ਦੇ ਕੰਮ ਗੁਰੂ ਨਾਨਕ ਮਹਾਰਾਜ ਜੀ ਨੇ ਆਪਣੇ ਹੱਥੀਂ ਕਰਕੇ ਸਾਨੂੰ ਉਹ ਕੰਮ ਕਿਸ ਢੰਗ ਦੇ ਨਾਲ ਕਰਨੇ ਚਾਹੀਦੇ ਨੇ ਇਹ ਪੂਰਨੇ ਪਾ ਕੇ ਸਿਖਾਇਆ ਹੈ। ਧਿਆਨ ਨਾਲ ਸੁਣਿਓ ਜੀ। ਸਤਿਗੁਰੂ ਦੀ ਪਾਵਨ ਬਾਣੀ ਦਾ ਉਹ ਸ਼ਬਦ ਅਸੀਂ ਸਾਰਿਆਂ ਨੇ ਬੜੀ ਵਾਰਾਂ ਪੜ੍ਹਿਆ ਤੇ ਸੁਣਿਆ ਹੋਵੇਗਾ। ਮਨ ਹਾਲੀ ਕਿਰਸਾਣੀ ਕਰਣੀ, ਸਰਮ ਪਾਣੀ ਤਨ ਖੇਤ, ਨਾਮ ਬੀਜ ਸੰਤੋਖ ਸੁਹਾਗਾ ਰੱਖ ਗਰੀਬੀ ਵੇਸ। ਜਿਹੜਾ ਜ਼ਿਮੀਂਦਾਰ ਹਲ ਚਲਾ ਕੇ ਆਪਣੀ ਪੈਲੀ ਨੂੰ ਵਾਹੁੰਦਾ ਨਾ ਜੀ, ਉਹਨੂੰ ਹਾਲੀ ਕਿਹਾ ਜਾਂਦਾ ਹੈ। ਮਹਾਰਾਜ ਇੱਕ ਜ਼ਿਮੀਂਦਾਰ ਦੀ ਉਦਾਹਰਨ ਦੇ ਕੇ ਸਮਝਾਉਂਦੇ ਨੇ ਵੀ ਐ ਮਨੁੱਖ, ਆ ਜਿਹੜਾ ਤੇਰਾ ਸਰੀਰ ਹੈ ਨਾ, ਇਹਨੂੰ ਆਪਣਾ ਖੇਤ ਸਮਝ ਲੈ, ਪੈਲੀ ਬਣਾ ਲੈ। ਮਨ ਹਾੜੀ ਕਿਰਸਾਣੀ ਕਰਣੀ, ਸਰਮ ਪਾਣੀ ਤਨ ਖੇਤ। ਤੇਰਾ ਸਰੀਰ ਤੇਰੇ ਵਾਸਤੇ ਖੇਤ ਹੋਵੇ, ਪੈਲੀ ਹੋਵੇ। ਆਪਣੇ ਮਨ ਨੂੰ ਹਾਲੀ ਬਣਾ, ਕਿਉਂਕਿ ਹਾਲੀ ਉਦਮੀ ਬਹੁਤ ਹੁੰਦੇ ਨੇ ਜੀ। ਜਿਹੜੇ ਕਿਸਾਨੀ ਕਰਦੇ ਨੇ, ਜ਼ਿਮੀਂਦਾਰ ਨੇ, ਉਹਨਾਂ ਨੂੰ ਤੁਸੀਂ ਕਦੇ ਪੰਜਾਬ ਦੀ ਧਰਤੀ ਤੇ ਜਾਂ ਇੱਥੇ ਵੇਖਿਆ ਹੋਵੇਗਾ, ਦਿਨ ਰਾਤ ਉਦਮ ਕਰਕੇ, ਯਤਨ ਕਰਕੇ ਆਪਣੀ ਫਸਲ ਦੀ ਪਰਵਰਿਸ਼ ਕਰਦੇ ਨੇ ਤਾਂ ਕਿ ਸਹੀ ਤਰੀਕੇ ਦੇ ਨਾਲ ਕਿਰਸਾਨੀ ਨੂੰ ਕਰਕੇ ਆਪਣਾ ਪੇਟ ਪਾਲ ਸਕਣ। ਮਨ ਹਾਲੀ ਕਿਰਸਾਣੀ ਕਰਣੀ, ਕਹਿੰਦੇ ਜਿਹੜਾ ਤੇਰਾ ਉੱਚਾ ਸੁੱਚਾ ਕਰੈਕਟਰ ਹੈ ਨਾ, ਉਹ ਤੇਰੇ ਵਾਸਤੇ ਖੇਤੀਬਾੜੀ ਬਣ ਜਾਏ। ਸਰਮ ਪਾਣੀ ਤਨ ਖੇਤ, ਲਗਾਤਾਰ ਮਿਹਨਤ ਕਰਨੀ, ਅਭਿਆਸ ਕਰਨਾ, ਇਹ ਤੇਰੇ ਵਾਸਤੇ ਪਾਣੀ ਬਣ ਜਾਏ। ਮਨ ਹਾੜੀ ਕਿਰਸਾਣੀ ਕਰਣੀ, ਸਰਮ ਪਾਣੀ ਤਨ ਖੇਤ, ਨਾਮ ਬੀਜ। ਜਿਵੇਂ ਜ਼ਮੀਨ ਨੂੰ ਵਾਹ ਕੇ ਕਿਸਾਨ ਉਹਦੇ ਵਿੱਚ ਇੱਕ ਬੀਜ ਨੂੰ ਬੋਂਦਾ ਜੀ, ਤੇ ਜੇ ਬੀਜ ਨੂੰ ਬੋ ਕੇ ਸੁਹਾਗਾ ਨਾ ਨਾ ਮਾਰਿਆ ਜਾਵੇ, ਮਿੱਟੀ ਨੂੰ ਢੱਕਿਆ ਨਾ ਜਾਏ ਜੀ, ਤੇ ਬੀਜ ਗੁਰਮੁਖੋ ਕਦੇ ਪੁੰਗਰਦਾ ਨਹੀਂ। ਜਾਂ ਤਾਂ ਧਰਤੀ ਤੇ ਪਿਆ ਸੁੱਕ ਜਾਏਗਾ, ਜਾਂ ਉਹਨੂੰ ਪੰਛੀ ਚੁੱਕ ਕੇ ਆਕਾਸ਼ ਵਿੱਚ ਖਾ ਲੈ ਕੇ ਖਾ ਜਾਣਗੇ। ਬੀਜ ਨੂੰ ਢੱਕਣਾ ਜ਼ਰੂਰੀ ਹੁੰਦਾ, ਮਿੱਟੀ ਪਾਉਣੀ ਜ਼ਰੂਰੀ ਹੁੰਦੀ ਹੈ ਜੀ। ਉਹਨੂੰ ਕਹਿੰਦੇ ਨੇ ਸੁਹਾਗਾ ਫੇਰਨਾ। ਮਹਾਰਾਜ ਕਹਿੰਦੇ ਪ੍ਰਮਾਤਮਾ ਦੇ ਨਾਮ ਦਾ ਬੀਜ ਆਪਣੇ ਅੰਦਰ ਬੋ, ਆਪਣੇ ਜੀਵਨ ਦੇ ਵਿੱਚ ਸਬਰ ਤੇ ਸੰਤੋਖ ਰੱਖ। ਜੇ ਤੇਰੇ ਜੀਵਨ ਦੇ ਵਿੱਚ ਸੰਤੋਖ ਨਹੀਂ ਹੈ, ਸਬਰ ਨਹੀਂ ਹੈ, ਜੇ ਤੂੰ ਮੁਕੰਮਲ ਤੌਰ ਤੇ ਸੰਤੁਸ਼ਟ ਨਹੀਂ ਹੈ, ਤੇ ਤੇਰਾ ਜਪਿਆ ਹੋਇਆ ਨਾਮ ਵੀ ਕਿਸੇ ਅਰਥ ਨਹੀਂ ਆਏਗਾ। ਨਾਮ ਬੀਜ ਸੰਤੋਖ ਸੁਹਾਗਾ ਰੱਖ ਗਰੀਬੀ ਵੇਸ। ਗਰੀਬੀ ਵੇਸ ਦਾ ਭਾਵ ਜੇ ਵੀ ਸਾਦਾ ਜੀਵਨ ਬਤੀਤ ਕਰ।
ਜਿਹੜੇ ਜ਼ਿਮੀਂਦਾਰ ਨੇ, ਉਹਨਾਂ ਦਾ ਜੀਵਨ ਬੜਾ ਸਾਦਾ ਹੁੰਦਾ ਜੀ। ਸਾਦਗੀ ਦੇ ਵਿੱਚ ਰਹਿਣ ਵਾਲੇ, ਸਾਦਾ ਖਾਣਾ, ਸਾਦਾ ਪਹਿਨਣਾ, ਸਾਦਾ ਜਿਹਾ ਜੀਵਨ ਬਤੀਤ ਕਰਨਾ, ਉਹੀ ਬੰਦਾ ਆਪਣੇ ਮਨ ਵਿੱਚ ਸਬਰ ਤੇ ਸੰਤੋਖ ਰੱਖ ਸਕਦਾ। ਜਿਹੜਾ ਦੂਜਿਆਂ ਵੱਲ ਵੇਖ ਕੇ ਆਪਣੇ ਤਨ ਦੇ ਕੱਪੜੇ ਪਹਿਨੇਗਾ, ਦੂਜਿਆਂ ਵੱਲ ਵੇਖ ਕੇ ਆਪਣੀ ਖੁਰਾਕ ਨੂੰ ਉਹਨਾਂ ਵਰਗੀ ਬਣਾਉਣੀ ਚਾਹੇਗਾ, ਦੂਜਿਆਂ ਦੇ ਸੋਹਣਿਆਂ ਘਰਾਂ ਨੂੰ ਵੇਖ ਕੇ ਆਪਣੀ ਕੁੱਲੀ ਨੂੰ ਢਾਹ ਕੇ ਉਹਨਾਂ ਵਰਗੇ ਘਰ ਬਣਾਉਣੇ ਚਾਹੇਗਾ, ਸੱਚ ਜਾਣਿਓ ਗੁਰਮੁਖੋ, ਉਹਦੇ ਅੰਦਰ ਸਬਰ ਸੰਤੋਖ ਪੈਦਾ ਨਹੀਂ ਹੋ ਸਕਦਾ। ਮਹਾਰਾਜ।